ਪੰਜਾਬ 'ਚ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਚੋਣਾਂ ਦੌਰਾਨ ਕਾਂਗਰਸੀ ਆਗੂ ਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਸੱਤਾਧਾਰੀ ਆਮ ਆਦਮੀ ਪਾਰਟੀ ਤੇ ਚੋਣਾਂ 'ਚ ਸਾਮ ਦਾਮ ਦੰਡ ਭੇਦ ਦੀ ਖੁੱਲ੍ਹੇਆਮ ਵਰਤੋਂ ਕਰਨ ਦਾ ਗੰਭੀਰ ਦੋਸ਼ ਲਗਾਇਆ ਹੈ। ਬਾਜਵਾ ਨੇ ਸੋਸ਼ਲ ਮੀਡੀਆ ਰਾਹੀਂ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਗੁਰਦਾਸਪੁਰ ਦੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਅਤੇ ਆਪ ਦੇ ਜ਼ਿਲ੍ਹਾ ਪ੍ਰਧਾਨ ਜੋਬਨ ਸਿੰਘ ਰੰਧਾਵਾ ਨੇ ਵੋਟਰਾਂ ਨੂੰ ਸ਼ਰੇਆਮ ਲਾਲਚ ਦਿੱਤਾ ਹੈ। ਉਨ੍ਹਾਂ ਕਿਹਾ ਕਿ ਜੇਕਰ ਜ਼ੋਨ ਨੰਬਰ 20 ਤੁਗਲਵਾਲ ਕਾਦੀਆਂ ਵਿਧਾਨ ਸਭਾ ਤੋਂ ਆਪ ਦੀ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰ ਅਮਨਪ੍ਰੀਤ ਕੌਰ ਜਿੱਤਦੀ ਹੈ ਤਾਂ ਉਹ ਚੋਣ ਨਤੀਜਿਆਂ ਤੋਂ ਸਿਰਫ ਇੱਕ ਦਿਨ ਬਾਅਦ 25 ਲੱਖ ਰੁਪਏ ਦੇ ਵਿਕਾਸ ਫੰਡ ਦੇਣਗੇ। ਬਾਜਵਾ ਨੇ ਇਸ ਨੂੰ ਵਿਕਾਸ ਦੀ ਬਜਾਏ ਖੁੱਲ੍ਹੀ ਰਿਸ਼ਵਤਖੋਰੀ ਅਤੇ ਕੈਸ਼ ਫਾਰ ਵੋਟਸ ਦੀ ਰਾਜਨੀਤੀ ਕਰਾਰ ਦਿੱਤਾ ਹੈ। ਉਨ੍ਹਾਂ ਸੂਬਾ ਚੋਣ ਕਮਿਸ਼ਨ ਤੇ ਸਵਾਲ ਉਠਾਇਆ ਕਿ ਉਹ ਆਪ ਵੱਲੋਂ ਜਨਤਕ ਪੈਸੇ ਦੇ ਕੀਤੇ ਜਾ ਰਹੇ ਇਸ ਪਹਿਲਾਂ ਤੋਂ ਐਲਾਨ ਤੇ ਕਾਰਵਾਈ ਕਰੇਗਾ ਜਾਂ ਨਹੀਂ। ਇਸ ਦੌਰਾਨ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਵੀ ਆਪ ਤੇ ਪਾਰਟੀਆਂ ਦੇ ਵਰਕਰਾਂ ਨੂੰ ਤੰਗ ਪਰੇਸ਼ਾਨ ਕਰਨ ਦਾ ਦੋਸ਼ ਲਾਇਆ ਹੈ। ਚੰਨੀ ਨੇ ਦਾਅਵਾ ਕੀਤਾ ਕਿ ਚਮਕੌਰ ਸਾਹਿਬ ਦੇ ਪਿੰਡ ਲੁਠੇੜੀ 'ਚ ਦੋ ਪੰਚਾਂ ਨੂੰ ਘਰ ਜਾ ਕੇ ਤੰਗ ਪਰੇਸ਼ਾਨ ਕੀਤਾ ਗਿਆ।
ਅਪੀਲ ਮੈਂ ਆਪਣੇ ਭਰਾ ਸੋਨਾ ਬਾਜਵਾ ਜੀ ਲਈ ਕਰ ਰਿਹਾ, ਜੋ ਕਿ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਨੇ, ਤੇ ਮੈਂ ਉਹਨਾਂ ਦੇ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਦੇ ਅੰਡਰ ਜਿੰਨੇ ਵੀ ਪਿੰਡ ਆਉਂਦੇ ਨੇ, ਉਹਨਾਂ ਨੂੰ ਇੱਕ ਖੁੱਲ੍ਹੇ ਦਿਲ ਦੇ ਨਾਲ ਅਪੀਲ ਕਰਦਾ ਕਿ ਜਿਹੜਾ ਵੀ ਪਿੰਡ ਆਮ ਆਦਮੀ ਪਾਰਟੀ ਦੀ ਸਭ ਤੋਂ ਵੱਧ ਵੋਟ ਕੱਢੂਗਾ, ਉਹਨੂੰ ਮੇਰੇ ਵੱਲੋਂ ਪਲੈਨਿੰਗ ਬੋਰਡ ਵੱਲੋਂ 25 ਲੱਖ ਰੁਪਏ ਦਾ ਜਿਹੜਾ ਵਾ ਉਹ ਪਿੰਡ ਦੇ ਵਿਕਾਸ ਲਈ ਜਿਹੜਾ ਵਾ ਉਹ ਡਿਵੈਲਪਮੈਂਟ ਫੰਡ ਦਿੱਤਾ ਜਾਊਗਾ। 18 ਤਰੀਕ ਨੂੰ ਦਿੱਤਾ ਜਾਊਗਾ। ਸੋ ਸਾਰੇ ਜ਼ੋਨਸ ਲਈ ਅਸੀਂ ਅਲੱਗ-ਅਲੱਗ ਤਜਵੀਜ਼ਾਂ ਕਰ ਰਹੇ ਹਾਂ, ਪਰ ਇਹ ਖਾਸ ਅਪੀਲ ਮੇਰੇ ਭਰਾ ਸੋਨਾ ਬਾਜਵਾ ਜੀ ਲਈ, ਮੈਂ 18 ਤਰੀਕ ਨੂੰ ਹੀ ਆਪਣਾ ਇਹ ਵਾਅਦਾ ਜਿਹੜਾ ਵਾ ਪੂਰਾ ਕਰੂੰਗਾ। ਸੋ ਉਮੀਦ ਕਰਦਾ ਕਿ ਵੱਧ ਤੋਂ ਵੱਧ ਲੀਡਰ ਨਾਲ ਹਰ ਪਿੰਡ ਚੋਂ ਸੋਨਾ ਬਾਜਵਾ ਜੀ ਦੀ ਜਿੱਤ ਹੋਊਗੀ। ਜਗਰੂਪ।
ਪੁਲਿਸ ਵੱਲੋਂ ਹਰ ਪਿੰਡ 'ਚ ਜਿਹੜੇ ਕਾਂਗਰਸ ਪਾਰਟੀ ਦੇ ਵਿਰੋਧੀ ਪਾਰਟੀਆਂ ਦੇ ਸਪੋਰਟਰ ਹੈ, ਉਹਨਾਂ ਦੀ ਤਲਾਸ਼ੀ ਲਈ ਜਾ ਰਹੀ, ਉਹਨਾਂ ਤੇ ਰੇਡਾਂ ਕੀਤੀਆਂ ਜਾ ਰਹੀਆਂ, ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ। ਇਹ ਸਾਰੇ ਪੰਜਾਬ 'ਚ ਹੋ ਰਿਹਾ। ਹੁਣ ਇਹ ਲਠੇੜੀ ਪਿੰਡ 'ਚ, ਜਿਹੜਾ ਕਿ ਚਮਕੌਰ ਸਾਹਿਬ ਦਾ ਪਿੰਡ ਹੈ, ਦੋ ਪੰਚਾਂ ਦੇ ਅੱਧਾ ਅੱਧਾ ਘੰਟਾ ਉਹਨਾਂ ਦੇ ਬੈੱਡ ਪੱਟ ਕੇ ਰੱਖ ਤੇ ਉਹਨਾਂ ਦੇ ਸਾਰੇ ਘਰ ਤਹਿਸ ਨਹਿਸ ਕਰਤਾ। ਸੋ ਇਹ ਜਿਹੜੀ ਮਾਰਾਮਾਰੀ ਔਰ ਜਿਹੜਾ ਮੁੱਖ ਮੰਤਰੀ ਦਾ OSD ਹੈ, ਇੱਥੇ ਬੱਲਾਂ ਫਾਰਮ ਵਿੱਚ ਬੈਠ ਕੇ ਲੋਕਾਂ ਨੂੰ ਬੁਲਾ ਬੁਲਾ ਕੇ ਧਮਕਾ ਰਿਹਾ, ਲੇਕਿਨ ਫੇਰ ਵੀ ਕਾਂਗਰਸ ਦਾ ਵਰਕਰ ਅੱਜ ਖੜਾ ਹੈ, ਲੜ ਰਿਹਾ ਹੈ। ਇਸ ਕਰਕੇ ਮੈਂ ਸਾਰੇ ਵਰਕਰਾਂ ਨੂੰ ਅਪੀਲ ਕਰਦਾ, ਸਾਰੀ ਆਪੋਜੀਸ਼ਨ ਪਾਰਟੀਆਂ ਨੂੰ ਅਪੀਲ ਕਰਦਾ, ਇਹਨਾਂ ਦਾ ਜਿਹੜੇ ਵੱਡੇ ਕ੍ਰਾਂਤੀਕਾਰੀਆਂ ਦਾ ਇਹ ਘਪਲਾ ਹੈ, ਸ਼ੜਯੰਤਰ ਹੈ ਔਰ ਦਬਾਅ ਹੈ ਔਰ ਲੁੱਟਣ ਦੀ ਜਿਹੜੀ ਨੀਅਤ ਹੈ, ਇਹਦਾ ਮੂੰਹ ਤੋੜ ਕੇ ਜਵਾਬ ਦਿਓ। ਬੂਥਾਂ ਤੇ ਜ਼ੋਰ ਲਾਓ, ਬੂਥਾਂ ਤੇ ਖੜੋ, ਇਹਨਾਂ ਦਾ ਪੂਰਾ ਟਾਕਰਾ ਕਰੋ।